ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਅੱਜ ਟੋਟਲ 5 ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਇਸ ਘਰੋਂ, 4 ਵਹਿੜਾਂ, ਇੱਕ ਇਧਰ ਮੱਝ ਦਿਖਾ ਦਿਆਂਗੇ। ਪਸ਼ੂ ਸਾਰੇ ਸੂਏ ਸੁਬਾਏ ਆ, ਮੱਝ ਜਿਹੜੀ ਬਿਲਕੁਲ ਤਾਜ਼ੀ ਸੱਜਰ ਸੂਈ ਆ, ਨਾੜੂਏ ਤੇ ਬੱਚਾ ਹੈ, ਠੀਕ ਆ ਜੀ। ਤੇ ਵਹਿੜਾਂ ਦੀ ਗੱਲ ਕਰੀਏ, ਇੱਕ ਵਹਿੜ ਵਿੱਚ ਤੋਕੜ ਤੁਹਾਨੂੰ ਦਿਖਾਉਣੀ ਆ, ਬਾਕੀ ਤਿੰਨਾਂ ਵਹਿੜਾਂ ਦੇ ਨਾਲ ਜਿਹੜੇ ਬੱਚੇ ਪ੍ਰੋਪਰ ਹੈਗੇ ਆ। ਸੋ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕਿੰਨਾ ਇਸ ਵਕਤ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ, ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 28 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 2, 2:30, 2:30, 3 ਵਜੇ ਦਾ। ਸੋ ਸਰਹਾਲੀ ਤੋਂ ਤਕਰੀਬਨ ਕੋਈ 6-7, 7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਬੁਰਜ ਨੱਥੂ ਕੇ, ਕੰਡਿਆਲਾ ਪਿੰਡ, ਸਰਹਾਲੀ ਮੰਡ, ਬੁਰਜ ਰਾਇਕਾ, ਸ਼ਕਰੀ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਨਾਲ ਨਾਲ ਲੱਗਦੇ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸਾਹਿਬ,
ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ
ਕੁਲਦੀਪ, ਮਾਲ ਵੀਰ ਇਸੇ ਤਰ੍ਹਾਂ ਆਪਣੇ ਕੋਲ ਤਕਰੀਬਨ ਤੁਰਿਆ ਆਉਂਦਾ, ਪੰਜ ਚਾਰ ਨਗ ਜਿਹੜੇ ਹੁੰਦੇ ਆ, ਹਨਾ?
ਹਾਂਜੀ ਹਾਂਜੀ, ਹਾਂ, ਚਾਰ ਪੰਜ ਤਾਂ ਆਪਣੇ ਤੋਂ ਪੱਕੇ ਰਹਿੰਦੇ ਆ, ਤੁਹਾਨੂੰ ਪਤਾ ਹੀ ਇਹਦੇ।
ਠੀਕ ਹੈ ਭਰਾ।
ਹਾਂਜੀ
ਤੇ ਅੱਜ ਕੁਲਦੀਪ ਜਿਹੜੀਆਂ 3 ਤੋਂ 4 ਵਹਿੜਾਂ ਆਪਾਂ ਦਿਖਾਉਣੀਆਂ, ਬਿਲਕੁਲ ਤਿੰਨ ਤਾਂ ਮਤਲਬ ਕਿ ਤੁਸੀਂ ਦੱਸਿਆ ਵੀ ਸੱਜਰਾਂ ਹੀ ਆ।
ਹਾਂ, ਤਿੰਨਾਂ ਮਗਰ ਬੱਚੇ ਹੈਗੇ ਆ ਤੇ ਇੱਕ ਤੇ ਤੋਕੜ ਆ।
ਠੀਕ ਆ ਜੀ।
ਹਾਂ, ਤੇ ਮੱਝ ਤਾਜੀ ਸੂਈ ਕੱਲ ਦੀ।
ਆ ਮੱਝ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ
ਸੋ ਸ਼ੁਰੂਆਤ ਦੋਸਤੋ ਇਸੇ ਮੱਝ ਤੋਂ ਕਰਾਂਗੇ ਆਪਾਂ, ਬਿਲਕੁਲ ਤਾਜ਼ੀ ਸੱਜਰ ਸੂਈ ਆ, ਮਗਰ ਕੱਟੀ ਇਹਦੇ ਹਨਾ।
ਹਾਂਜੀ, ਕੱਟੀ ਮਗਰ।
ਠੀਕ ਆ ਵੀਰ। ਕੁਲਦੀਪ, ਸੂਬਿਆਂ ਦੇ ਵਿੱਚ ਕਿਵੇਂ ਆ ਮੱਝ?
ਸੂਆ ਭਾਵੇਂ ਕੋਈ ਤੀਜਾ ਮੰਨ ਲੈ ਤੇ ਭਾਵੇਂ ਚੌਥਾ ਮੰਨ ਲਏ, ਆਪਾਂ ਤੀਜਾ ਕਰਕੇ ਲਈ ਆ।
ਓਕੇ।
ਹਾਂਜੀ,
ਲਓ ਜੀ, ਤੀਜਾ ਸੂਬਾ ਚਾਹੇ ਕੋਈ ਚੌਥਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਕੱਦ ਹਾਈਟ ਕਰੋ ਚੈੱਕ।
ਉਹਦਾ ਤੀਜੇ ਲੱਗਦੀ ਆ।
ਠੀਕ ਆ ਜੀ। ਚਵਾਈ ਚ ਵੀ ਚੰਗੀ ਵੀਰ?
ਹਾਂ, ਚਵਾਈ ਵੀ ਓਕੇ ਆ।
ਜੇਰ ਆਪਣੇ ਕੋਲੇ ਪਈ ਹੈ ਕਿ ਪਿੱਛੋਂ ਪਈ ਪਵਾਈ ਆਈ?
ਨਹੀਂ ਨਹੀਂ, ਜੇ ਕੱਲ ਉੱਥੇ ਹੀ ਪਾ ਕੇ ਫੇਰ ਹੀ ਲੱਦੀ।
ਠੀਕ ਆ।
ਹਾਂ, ਜੇਰ ਜੂਰ ਓਕੇ ਪਈ ਆ।
ਲਓ ਜੀ, ਆ ਮਗਰ ਕੱਟੀ ਇਹਦੇ ਫੀਮੇਲ, ਸੋ ਨਾੜੂਆ ਨਾਲ ਆ ਬੱਚੇ ਦੇ। ਆਹ ਦੇਖੋ ਜੀ। ਸੋ ਢਾਂਚਾ ਢੂੰਚਾ ਤਕਰੀਬਨ ਤੁਸੀਂ ਚੈੱਕ ਕਰੋ, ਠੀਕ ਆ ਜੀ। ਲੰਬਾਈ ਲੰਬੂਈ ਕਾਫੀ ਜ਼ਿਆਦੀ ਹੈ ਇਸ ਮੱਝ ਦੀ।
ਲੰਬਾਈ ਬੜੀ ਆ, ਹਲੇ ਤੈਅ ਤੋਂ ਮਾਰੀ ਆ।
ਲੰਬਾਈ ਲੰਬੂਈ ਕਾਫੀ ਆ, ਥੋੜੀ ਜਿਹੀ ਤਹਿ ਤੂ ਜੀ ਮਾਰੀ ਹੈ ਪਸ਼ੂ ਨੇ, ਕਿਉਂ ਤਾਜ਼ੀ ਸੂਈ ਆ ਕਰਮ ਵਾਲੀ। ਹਾਂ, ਐਨ ਦੇਖਿਆ, ਐਨੂੰ ਤੋਰੀ ਵੀਰ ਕੁਲਦੀਪ, ਪਰਾਂ ਨੂੰ, ਪਰਾਂ ਨੂੰ ਤੋਰ ਲਾ। ਆਹ ਦੇਖੋ ਜੀ। ਠੀਕ ਆ।
ਮੈਂ ਦੁੱਧ ਭਰ ਦਿੰਦੀ ਆ 12 13 ਕਿਲੋ 13।
ਆ ਦੁੱਧ ਚਵਾ ਜੂਗੀ, ਵੱਡਾ ਢਾਂਚਾ ਢੂੰਚਾ ਚੰਗਾ ਹਨਾ।
ਹਾਂ ਹਾਂਜੀ, ਹੁਣ ਵੀ ਬੋਲਾ 7 8 7 ਇੱਥੇ ਹੋਊਗਾ।
ਠੀਕ ਆ। ਤੇ ਦੋ ਕੁ ਆਪਾਂ ਡੰਗ ਦੀਆਂ ਚਵਾਈਆਂ ਕਰ ਲਈਆਂ ਫਿਰ।
ਹਾਂ, ਕੱਲ ਹੋਈ ਤੇ ਜਾਂ ਸਵੇਰੇ ਹੋਈ। ਸਵੇਰੇ ਬੱਚੇ ਨੂੰ ਛੱਡ ਕੇ 2-2.5 ਕਿਲੋ ਚੋਇਆ ਸੀ।
Okay okay.
ਭਲੇ ਦੇ ਹਿਸਾਬ ਨਾਲ ਸਾਰੀ ਵੇਖਣ ਵਾਲਾ ਕੰਮ ਹੁੰਦਾ।
ਬਸ ਬਸ, ਇੱਕ ਦੋ ਚਵਾਈਆਂ 'ਚ ਚਲੋ ਚਵਾਈ ਚਵੂਈ ਦਾ ਪਤਾ ਲੱਗ ਜਾਂਦਾ।
ਹਾਂ, ਕੱਲ ਦੀ ਹੋਈ। ਹਾਂ, ਚਵਾਈ ਦਾ ਪਤਾ ਲੱਗ ਜਾਂਦਾ ਵਾ।
ਚਲੋ ਜੇ ਬੌਲੇ ਤੋਂ ਪਸ਼ੂ ਸਾਫ਼ ਨਹੀਂ ਕੀਤਾ ਜਾਂਦਾ ਇੱਕ ਦੋ ਚਵਾਈਆਂ 'ਚ।
ਹਾਂ, ਬਾਕੀ ਪੱਧਰੀ ਪੁੱਧਰੀ ਬੜੀ ਆ।
ਹਾਂ, ਬੈਕ ਸਾਈਡ ਤੋਂ ਹੈ ਪੱਧਰ ਇੱਕ ਸਾਰ ਆ ਨਾ।
ਹਾਂ, ਪੱਧਰੀ ਬੜੀ ਆ।
ਲਓ ਜੀ, ਪੱਧਰੀ ਪੂਰੀ ਆ ਕਰਮ ਵਾਲੀ ਬੈਕ ਸਾਈਡ ਤੋਂ, ਠੀਕ ਆ ਜੀ।
ਹੂੰ
ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਥਣ ਗੁੱਲ ਬਹੁਤ ਵਧੀਆ, ਮੋਟਾ ਥਣ ਆ। ਚੋਣ ਚਵਾ ਦੀ ਬਿਲਕੁਲ ਭੂਰ ਛਿੱਟੇ ਤੋਂ ਬਚਾ ਰਹਿ ਗਿਆ।
ਨਾ ਨਾ, ਓਕੇ ਓਕੇ ਹੋ ਗਈ।
ਠੀਕ ਆ ਕੁਲਦੀਪ, ਕੀ ਮੁੱਲ ਵੀਰੇ, ਕੀ ਡਿਮਾਂਡ ਰਹੂਗਾ ਇਸ ਝੋਟੀ?
ਮੁੱਲ ਤੇ ਭਾਵੇਂ ਕਰ ਲਈਏ 85, 80,000 ਦੀ ਆਣਾ ਹੀ ਦੇ ਦਾਂਗੇ।
ਆ 80,000 ਦੀ।
ਹਾਂ।
ਤੇ ਪੂਰੀਆਂ ਗੱਲਾਂ ਵੀ ਕਸਰਾਂ ਕੁਸਰਾਂ ਕੱਢ ਕੇ ਹਨਾ।
ਕੋਈ ਨਹੀਂ, ਹਜ਼ਾਰ ਛੱਡ ਦਿਆਂਗੇ।
ਲਓ ਵੀ ਇੱਕ ਘੱਟ 80,000 ਦੀ ਦੋਸਤੋ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ।
ਮੈਂ ਵੱਡੀ ਮੈਂ ਆ, ਲੰਬਾਈ ਵੇਖ ਕਿੰਨੀ ਆ।
ਸੋ ਵੱਡੀ ਮੱਝ ਆ, ਸੋ ਲੰਬਾਈ ਲੰਬੂਈ ਚੰਗੀ ਆ, ਠੀਕ ਆ।
ਹਾਂ।
ਇੱਧਰ ਦੇਖੋ, ਸੋ ਚਾਰੂ ਆ ਕਰਮ ਵਾਲੀ ਪੂਰੀ, ਠੀਕ ਆ।
ਹੂੰ।
ਆਹ ਥਣ ਦਾ ਸਾਈਜ਼, ਸਪੇਸ ਗੈਪ ਜਿੰਨੀ ਵੀ ਆ ਤੁਹਾਨੂੰ ਬਿਲਕੁਲ ਆਪਾਂ ਦਿਖਾ ਦਿੱਤੀ ਆ ਲਾਗੇ ਤੋਂ। ਇਸ ਵਕਤ ਬੌਲੇ ਦੇ ਉੱਤੇ ਕੋਈ ਵੀ ਭਰਾ ਆਪਦੀ ਚੋ ਕੇ 2 ਟਾਈਮ 4 ਟਾਈਮ ਤਸੱਲੀ ਕਰ ਲੇ। ਸੋ ਵਜਨ ਵੱਟਾ ਪੂਰਾ, ਥੋੜੀ ਜਿਹੀ ਤਹਿ ਜੀ ਲਾਈ ਆ, ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ। ਤਾਜੀ ਸੂਈ ਹੈ ਕਰਮ ਵਾਲੀ, ਗੋਲ ਸਿੰਗ ਆ ਛੋਟਾ। ਤੇ ਇਸ ਤੋਂ ਬਾਅਦ ਕੁਲਦੀਪ ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਵੈੜ ਵੀਰ ਆ ਖੜੀ ਇੱਕ।
ਹਾਂਜੀ, ਦੂਜਾ ਸੂਆ।
ਦੂਜਾ ਸੂਆ, ਕਿੰਨੇ ਕੁ ਸਮੇਂ ਦੀ ਸੂਈ ਹੈ?
ਇਹ ਹੋ ਗਏ 15 ਤੋਂ 20 ਦਿਨ।
15-20 ਦਿਨਾਂ ਦੀ।
ਹਾਂਜੀ।
ਲਓ ਜੀ 15-20 ਦਿਨਾਂ ਦੀ ਸੂਈ ਹੈ। ਬਾਕੀ ਵੈੜ ਦਾ ਚੱਡਾ ਲੇਵਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ। 16 ਕਿ 17?
17 ਕਿਲੋ। ਜੇ ਇਦਾਂ ਆਨਲਾਈਨ ਲੱਗੂਗਾ ਤਾਂ 16 ਦੀ ਗਾਰੰਟੀ ਹੋਊਗੀ।
17 ਕਿਲੋ ਦੁੱਧ। ਲਓ ਜੀ ਆਨਲਾਈਨ ਜਿਹੜੇ ਭਰਾ ਖਰੀਦਣਗੇ, ਲਓ ਵੀ ਉਹਨਾਂ ਨੂੰ 16 ਕਿਲੋ ਦੀ ਗਾਰੰਟੀ ਆ ਜਿਹੜੇ ਵੀਰ ਆਨਲਾਈਨ ਕੋਈ ਸੌਦਾ ਕਰਦਾ।
ਹਾਂ। ਹਾਂ।
ਪਰ ਫਿਰ ਵੀ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਨੇ ਵੀ ਚਲੋ ਆਨਲਾਈਨ ਵੀ ਤੁਸੀਂ ਸੌਦਾ ਕਰਨਾ ਤੁਹਾਡੀ ਬਿਲਕੁਲ ਸਿਰਦਰਦੀ ਆ, ਤੇ ਇੱਕ ਦੂਜੇ ਵਪਾਰੀ ਭੈਣ ਭਰਾ ਸੱਜਣ ਉੱਤੇ ਇਤਬਾਰ ਆ। ਬਾਕੀ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ। ਫਾੜੀ ਵਾਲਾ ਲੇਵਾ ਚੱਡਾ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਮੁੱਠੀ ਵਾਲਾ। ਮਗਰ ਬੱਚਾ ਕੀ ਇਹਦੇ?
ਅੱਛਾ।
ਵੱਛਾ ਮੇਲ ਕਾਫ ਆ।
ਹਾਂ।
ਲੈ ਵੀਰ ਕੁਲਦੀਪ ਕੱਢ ਲਿਓ ਬਾਹਰ ਇਹਨੂੰ। ਸੋ ਦੋਸਤੋ 15-17 ਕੁ ਦਿਨਾਂ ਦੀ ਸੂਈ ਹੈ ਤੇ 16 ਕਿਲੋ ਤੋਂ ਬਾਰ-ਬਾਰ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਹੈ।
ਦੁੱਧ 17 ਹੀ ਹੈ, ਕੋਈ ਇੱਥੇ ਆਊਗਾ ਤਾਂ 17 ਹੀ ਹੋਊਗੀ।
ਉਹਨੂੰ 17 ਚਵਾ ਦਾਂਗੇ।
ਹਾਂ ਹਾਂ, ਲੀਟਰ ਮਾਰੇ ਆਪਦਾ ਉਹ ਨਹੀਂ ਕੋਈ।
ਚਲੋ ਹਾਂ, ਚਵਾਈ ਚੁਈ ਦੀ ਸਾਫ ਹੈ ਕੁਲਦੀਪ?
ਓਕੇ ਓਕੇ ਹੋਊਗੀ।
ਠੀਕ ਆ ਵੀਰ।
ਬਾਕੀ ਇਹ ਥੋੜਾ ਜਿਹਾ ਸਿਆਲ ਛਾਲੇ ਛੂਲੇ ਆ ਗਏ, ਕੋਈ 20 ਚ ਆਈ ਜਾਊਗੀ।
ਨਹੀਂ ਵੈੜ ਹੈ ਦੁੱਧ ਵਾਲੀ ਆ, ਫਿੱਟ ਲੇਵੇ ਦੀ ਆ ਨਾ।
ਹਾਂ ਹਾਂ।
ਲਓ ਜੀ ਬਿਲਕੁਲ ਕੰਪੈਕਟ ਜਿਹਾ ਅੱਡਰ ਆ। ਸੋ ਵਾਈਟ ਰੰਗ ਦੇ ਵਿੱਚ ਆ, ਠੀਕ ਆ ਜੀ। ਥੋੜਾ ਜਿਹਾ ਬਲੈਕ ਕੋਈ ਸਪੋਰਟ ਸਪੂਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ ਪਿੰਡੇ ਦੇ ਟਾਵੇਂ ਟੱਲੇ। ਸੋ ਅਗਲੇ ਪਿਛਲੇ ਥਣਾਂ ਦਾ ਗੈਪ ਸਪੇਸ ਚੰਗਾ।
ਹਾਂ, ਤੁਹਾਨੂੰ ਬਹੁਤ ਵਿਰਲਾਂ ਦੇ ਆ।
ਹਾਂ, ਭਾਵੇਂ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚਵਾਈ ਕੋਈ ਕਰ ਲੇ ਹਨਾ।
ਦਵਾਈ ਕੋਈ ਇੱਕ ਨੰਬਰ। ਹਾਂ, ਜਿਸ ਤਰ੍ਹਾਂ ਮਰਜ਼ੀ ਕਰੀ ਜਾਵੇ।
ਠੀਕ ਆ ਜੀ, ਕਿਉਂਕਿ ਵਿਰਲ ਵੰਡ ਜ਼ਰੂਰੀ ਆ। ਜੇਕਰ ਵਿਰਲ ਵੰਡ ਚੰਗੀ ਆ ਤਾਂ ਫਿਰ ਜਿਹੜਾ ਆਪਾਂ ਮਧਾਣੀ ਚੀਰਨੀ ਕਹਿ ਦਿੰਦੇ ਆ ਵੀ ਉੱਦਾਂ ਚਵਾਈ ਕਰ ਲਏ, ਭਾਵੇਂ ਕੋਈ ਅਗਲੇ ਪਿਛਲੇ ਨਾਲ ਕਰ ਲੇ, ਠੀਕ ਆ।
ਬਸ ਬਸ ਬਸ।
ਸੋ
ਜਿਹੜਾ ਤੈਨੂੰ ਪਤਾ ਵਪਾਰੀ ਨੇ ਲੈਣੀ, ਉਹਨੇ ਆਪਦੀ ਐਨ ਚੋ ਕੇ ਫਿੱਟ ਕਰਕੇ ਲੈਣੀ ਹੈ।
ਤੇ ਚੌਂ ਕੰਨੀਆਂ ਤੋਂ ਅਗਲਾ ਤਸੱਲੀ ਕਰੇ ਜਿੱਦਾਂ ਮਰਜ਼ੀ ਆ, ਗੱਲ ਕਾਹਦੀ ਆ।
ਹਾਂ, ਤੇ ਜਦੋਂ ਕੋਈ ਵਾਧ ਘਾਟ ਹੋਊਗੀ, ਅਗਲੇ ਨੂੰ ਪਹਿਲਾਂ ਦੱਸਾਂਗੇ ਵੀ ਆਹ ਹੈਗੀ ਆ।
ਆਹ
ਜੇ ਇੱਥੇ ਆਣ ਕੇ ਕੋਈ ਨੇ ਫੇਲ ਕਰਤਾ ਡੰਗਰ, ਫਾਇਦਾ ਕੀ ਆ? ਪਹਿਲੋਂ ਨਹੀਂ ਅਗਲੇ ਨੂੰ ਦੱਸਿਆ ਜਾਂਦਾ।
ਬਿਲਕੁਲ। ਕੁਲਦੀਪ ਇਹਦਾ ਮੁੱਲ ਵੀਰੇ ਕੀ ਰਹੂਗਾ ਆਪਣੇ ਲਈ ਅੱਜ ਖਾਸ ਤੌਰ ਤੇ?
ਮੁੱਲ ਤੇ ਜੋ ਮਰਜ਼ੀ ਕਰੀਏ, 55,000 ਦੇ ਦਿਆਂਗੇ।
55 ਦੀ ਯੈਸ ਨੋ?
ਹਾਂ, 1000 ਛੱਡਾਂਗੇ।
54 ਦੀ।
ਹਾਂ, 54,000 ਦੀ।
ਹੋਰ ਵੀ ਵਿੱਚ ਹੋ ਜਾਊਗਾ ਥੋੜਾ ਪਤਾ।
ਥੋੜਾ ਵਾਧਾ ਕੋਈ ਨਹੀਂ ਕਰ ਦਿਆਂਗੇ।
ਲਓ ਵੀ ਆਏ ਗਏ ਤਾਂ ਹੋਰ ਵੀ ਮਾਨਤਾਨ ਰੱਖਿਆ ਜਾਊਗਾ, ਠੀਕ ਆ ਜੀ।
ਹਾਂ,
ਸੋ ਬਾਕੀ ਤੁਹਾਨੂੰ ਸਾਰੇ ਬੰਨਿਓ ਦਿਖਾਤੀ ਆ। ਬਾਕੀ ਵੱਛੀ ਦਾ ਥਣ ਥੁਣ ਚੈੱਕ ਕਰੋ, ਠੀਕ ਆ ਜੀ।
ਬਾਕੀ ਦੁੱਧ ਬੜਾ ਵਾ।
ਸੋ ਥਣ ਥੁਣ ਬੜਾ ਸਵਾਦੀ ਆ, ਠੀਕ ਆ।
ਹਾਂ, ਥਣ ਵੀ ਬੜਾ ਵਾ, ਮੋਟਾ ਬੜਾ ਲੱਗਾ, ਜਿਹੜਾ ਮਰਜ਼ੀ ਬਹਿ ਕੇ ਚੋਲੇ।
ਹਾਂ, ਮੁੱਠ ਵਾਲਾ ਥਣ ਆ। ਇਹਦਾ ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੁਲਦੀਪ ਕਿਹੜੇ ਪਾਸੇ ਬੱਚਾ?
ਆਹ ਬੱਚਾ ਪਰਲਾ ਕਾਲਾ।
ਆਹ ਬੈਠਾ ਜੀ। ਲਓ ਜੀ, ਆਹ ਜਰਸੀ ਕ੍ਰੋਸ ਵਿੱਚ ਮਗਰ ਆਹ ਬੱਚਾ ਮੇਲ ਕਾਫ।
ਹਾਂ ਹਾਂ, ਆਹੋ।
ਸੋ 15 ਕੁ ਦਿਨਾਂ ਦਾ ਬੱਚਾ, ਬਿਲਕੁਲ ਕੂਲਾ ਬੱਚਾ। ਸੋ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਂਦਾ ਚੀਜ਼ ਵੇਖ ਕੇ। ਸੋ ਇਹ ਦੋਸਤੋ ਅੱਜ 54,000 ਦੀ ਆ, 54 ਦੇ ਵਿੱਚੋਂ ਮਾਣ ਤਾਨ ਹੋਊਗਾ। ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਸੰਪਰਕ ਕਰ ਲੇ। ਥਣ ਚੱਡੇ ਵਾਲੀ ਆ ਕਰਮਾਂ ਵਾਲੀ, ਭਾਂਡਾ ਭੁੰਡਾ ਪੂਰਾ ਖਬਰਦਾਰ ਆ।
ਜਿਸ ਤਰ੍ਹਾਂ ਮਰਜ਼ੀ ਆਪਦੀ ਤਸੱਲੀ ਕਰਕੇ ਖੜੇ।
ਆ ਇਹ ਤੋਂ ਬਾਅਦ ਕੁਲਦੀਪ ਇੱਧਰ ਆ ਵੱਛੀ ਕਿਵੇਂ ਪਲੂਣ ਆ?
ਹਾਂ। ਹਾਂ, ਪਹਿਲਣ।
ਪਹਿਲਣ ਵੱਛੀ ਆ, ਕਿੰਨੇ ਕੁ ਸਮੇਂ ਦੀ ਸੂਈ ਆ?
ਇਹ ਛਿੱਗੀ ਆ, ਇਹ ਭਾਵੇਂ ਲਾ ਲੇ ਮਹੀਨੇ ਦੀ, ਭਾਵੇਂ ਮਹੀਨੇ ਵੱਧ ਲਾ ਲਿਆ। ਵੱਛਾ ਇਹਦਾ ਵੱਡਾ।
ਲਓ ਦਿਖਾ ਦਾਂਗੇ।
ਹਾਂ।
ਮਗਰ ਇਹਦੇ ਵੀ ਵੱਛਾ ਆ ਗਿਆ।
ਆਹੋ।
ਲਓ ਵੀ ਇਹਦੇ ਮਗਰ ਵੱਛਾ, ਛਿੱਗੀ ਆ, ਮੂੰਹ ਦੰਦੀ, ਕੰਨੀਆਂ ਖਲੋਤੀਆਂ ਫਿਰ ਹੈ।
ਹਾਂ, ਛਿੱਗੀ ਆ।
ਲਓ ਜੀ ਕੰਨੀਆਂ ਜੇ ਦੋਸਤੋ ਖਲੋਤੀਆਂ ਨੇ, ਠੀਕ ਆ ਜੀ। ਦੁੱਧ ਦੰਦ ਛਿੱਗੀ, ਛੇ ਦੰਦ ਵੱਛੀ ਆ। ਕਿੰਨਾ ਦੁੱਧ ਇਹਦੇ ਥੱਲੇ?
ਇਹ ਕੋਲ 13 ਕਿਲੋ ਦੁੱਧ ਆ, ਜੇ ਕੋਈ ਆਨਲਾਈਨ ਮੰਗਾਊ ਫਿਰ 12 ਦੀ ਗਰੰਟੀ ਦਿਆਂਗੇ ਜੀ।
ਲਓ ਵੀ 13 ਕਿਲੋ ਦੁੱਧ ਹੋਵੇ ਨਾ ਹੋਵੇ ਤੇ 12 ਕਿਲੋ ਦੀ ਗਰੰਟੀ ਤਸੱਲੀ ਵੀਰਾਂ ਦਾ ਵੀ ਦੇ ਦਾਂਗੇ ਕੋਈ ਸੌਦਾ ਕਰਦਾ। ਥਣ ਕਰਮ ਵਾਲੀ ਨੂੰ ਤਕਰੀਬਨ ਚੋਣ ਚਵਾਲਾ ਹੱਥੀਂ ਲੱਗਾ, ਬਾਕੀ ਪਸਮ ਕੇ ਥਣ ਹੋਰ ਵੀ ਕੱਢ ਆਉਂਦੀ ਮਗਰਲੇ।
ਹੋਰ ਕੱਢ ਦਿੰਦੀ, ਬੜੀ ਚੋਣ ਵੱਧ ਜ਼ਿਆਦੀ ਆ।
ਠੀਕ ਆ ਵੀਰ, ਇੱਧਰ ਲਾਇਓ ਜੇ। ਬਾਕੀ ਕੱਦ ਕੁੱਦ ਪੂਰਾ ਵੱਡਾ ਬੈਠਦਾ ਹਨਾ।
ਹਾਂ। ਇੱਧਰ।
ਕਰੋ ਚੈੱਕ। ਸੋ ਰੰਗ ਬਾਜ ਆ ਕਰਮ ਵਾਲੀ। ਲਓ ਜੀ, ਸੋ ਅਡਰ ਦੀ ਜਿਹੜੀ ਦੋਸਤੋ ਕੁਆਲਿਟੀ ਆ ਬਿਲਕੁਲ ਨਿੱਗਰ ਚੱਡੇ ਦੀ ਆ।
ਚੋਣ ਚੂਣ ਤੇ ਇੰਨੀ ਜ਼ਿਆਦੀ ਭਾਵੇਂ ਨਿਆਣਾ ਬਹਿ ਕੇ ਚੋ ਲੇ। ਹਾਂ।
ਹਾਂ, ਨਿੱਗਰ ਚੱਡੇ ਦੀ ਆ, ਮੂੰਹ ਦੰਦੀ ਛਿੱਗੀ ਵੱਛੀ ਆ, ਪਲੂਣ ਪਹਿਲਾ ਸੂਆ ਸੂਈ ਆ। ਬੋਦੀ ਵੱਛੀ ਦੀ ਤੁਸੀਂ ਵੇਖ ਸਕਦੇ ਜੇ ਵੀ ਕੋਈ 2-3 ਇੰਚ ਉੱਚੀ ਬੋਦੀ ਆ, ਛੋਟਾ ਕੰਨ, ਅਡਰ ਉਡਰ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਥਣ ਪਸਮ ਕੇ ਵੀਰਾਂ ਦਾ ਪੂਰਾ ਹੱਥੀਂ ਮੁੱਠੀ ਵਾਲਾ ਥਣ ਆ। ਚਵਾਈ ਚੰਗੀ ਆ, ਕੋਈ ਵੀ ਸੱਜਣ ਚਲੋ ਜਿਹਨੇ ਲੈਣੀ ਆ ਖਰੀਦਣੀ ਆ ਆਪਦੀ ਬਿਲਕੁਲ ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਣੀ ਹੁੰਦੀ ਸ਼ੈ। ਸੋ ਜਿੱਦਾਂ ਮਰਜ਼ੀ ਚੋ ਚਵਾ ਕੇ ਤਸੱਲੀ ਕਰ ਲਿਆ ਜੀ। ਆਹ ਦੇਖੋ,
ਤੇ ਆਵਾ ਤੈਨੂੰ
ਲਓ ਜੀ, ਹਾਂ ਕਰੋ ਚੈੱਕ। ਠੀਕ ਆ। ਤੇ ਇਹਦਾ ਵੀਰ ਕੁਲਦੀਪ ਕੀ ਮੁੱਲ, ਕੀ ਡਿਮਾਂਡ ਕਰਤੀ?
ਮੁੱਲ ਇਹਦਾ 45,000 ਰੁਪਇਆ। ਹਜ਼ਾਰ ਛੱਡ ਦਾਂਗੇ ਲੈਣ ਦੇਣ ਵਾਲਾ, ਦੋ ਛੱਡਦਾ, 43,000 ਦਿਆਂਗੇ।
ਲੈਣ ਦੇਣ ਵਾਲਾ ਕੰਮ ਆਪਾਂ ਕਰਨਾ ਕੁਲਦੀਪ, ਜਿਹੜਾ ਵਿੱਚੋਂ ਫੜ ਲਓ ਫੜ ਲਓ ਵਾਲਾ ਕੰਮ ਹੀ ਹੋਵੇ, ਬੰਦਾ ਸੋਚੇ ਨਾ ਹਨਾ।
ਫੜ ਲਓ ਫੜ ਲਓ ਵਾਲਾ ਇਹ ਕੰਮ, ਭਾਵੇਂ ਹੁਣ ਗਾੜੀ ਸਿਆਲ ਆ ਗਿਆ ਤੇ ਦੁੱਧ ਜਿੰਨਾ ਮਰਜ਼ੀ ਚੋਈ ਜਾਵੇ ਇਹਨਾਂ ਤੁਹਾਨੂੰ।
ਆ 45 ਕਿ 44 ਹੁਣ?
43,000 ਦੀ।
43 ਦੀ।
ਹਾਂ, 43,000 ਦੀ।
ਲਓ ਜੀ, ਇਹ 43,000 ਦਾ ਸੌਦਾ ਮਿਲੂਗਾ ਤੁਹਾਨੂੰ, ਠੀਕ ਆ। ਸੋ 43,000 ਦੀ ਵੱਛੀ ਆ।
ਬਹੁਤ ਜ਼ਿਆਦਾ ਚੰਗੀ ਆ।
ਬਾਕੀ ਸਾਰੇ ਪਾਸਿਓਂ ਆਪਾਂ ਤੁਹਾਨੂੰ ਦਿਖਾਤੀ ਆ, ਬੂਥੀ ਬਾਥੀ ਚੰਗੀ ਆ, ਨਸਲ ਬਰੀਡ ਤੁਹਾਡੇ ਸਾਹਮਣੇ ਆ। ਤੇ ਆਹ ਜਿਹੜੀ ਹਵਾਨੇ ਮੇਵੇ ਦੀ ਆ।
ਚੋਣ ਚੂਣ ਇੱਕ ਨੰਬਰ ਹੋ ਗਈ ਇਹਦੀ।
ਠੀਕ ਹੈ ਵੀਰੇ, ਠੀਕ ਆ।
ਹਾਂ।
ਸੋ ਇਹਦਾ ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਰਾਊਨ ਆਹ ਜਿਹੜਾ ਆ ਬਿਸਕੁਟੀ ਚ ਕਿਆ ਵੱਡਾ।
ਆਹ ਬੱਚਾ। ਹਾਂ। ਹਾਂ, ਆਹ ਆੜਾ ਵੱਡਾ।
ਲਓ ਜੀ, ਕੋਈ ਮਹੀਨੇ ਤੋਂ ਫਿਰ ਬਾਹਰ ਬਾਹਰ ਹੀ ਹੈ ਹਨਾ।
ਆ ਵੇ, ਆ ਮਹੀਨੇ ਬਾਹਰ ਨਾ ਟੀਕਾ ਵੱਡਾ ਭਰਾਇਆ ਵਾ।
ਹਾਂ, ਸੋ ਠੀਕ ਆ, ਕਿਸੇ ਭਰਾ ਨੇ ਠੀਕ ਆ ਜੀ, ਜਿਹੋ ਜਿਹਾ ਐਡਵਾਂਸ ਭਰਾ ਦਿੰਦੇ ਆ।
ਹਾਂ।
ਤੇ ਬੱਚਾ ਵੈਸੇ ਪਲਿਆ ਪਲੀਤਾ ਆ ਬੱਚਾ ਜੇ, ਠੀਕ ਆ ਜੀ।
ਤੇ ਕੋਈ ਮਹੀਨੇ ਦਾ ਲਾ ਲੇ, ਸਵਾ ਦਾ ਲਾ ਲੇ, ਡੇਢ ਦਾ ਲਾ ਲੇ, ਇਹ ਬੱਚਾ ਤੁਹਾਨੂੰ ਦਿਖਾਤਾ। ਸੇ ਅੱਗੇ ਇਹ ਕੁਲਦੀਪ ਆਪਣੇ ਕੋਲ ਜਿਹੜੀ ਬਲੈਕ ਆਹ ਕਾਲੇ ਰੰਗ ਦੇ ਵਿੱਚ ਤੋਕੜ ਏ।
ਆ ਇਹ ਤੋਕੜਾ।
ਤੋਕੜ ਮਤਲਬ ਹੁਣ ਕਿੰਨਾ ਕਿਤੇ ਥੱਲੇ ਦੁੱਧ?
ਇਹਦੇ ਕੋਲ ਦੁੱਧ 5 ਕਿਲੋ ਹੋਊ।
ਕੋਈ ਅੱਗੇ ਬਣੀ ਸੌਰੀ ਦਾ ਵੇਰਵਾ ਤੇ ਨਹੀਂ?
ਬਣੀ ਸੌਰੀ ਇਹਨੂੰ ਹੋ ਗਏ 15 ਦਿਨ, ਸੰਗਰਾਂਦ ਵਾਲੇ ਦਿਨ ਬਣੀ।
ਲਓ ਜੀ, 13 12 ਦਿਨ।
ਹਾਂ, ਸੰਗਰਾਂਦ ਵਾਲੇ ਦਿਨ ਬਣੀ ਆ।
ਆ
ਲਾਲਾ ਸਾਹਿਬ 14 15 ਦਿਨ ਇਹਨੂੰ ਹੋ ਗਏ।
15 ਕੁ ਦਿਨ ਹੋ ਗਏ ਆ।
ਹਾਂ,
ਦੁੱਧ 5 ਕਿ 4 ਕਿਲੋ?
5 ਕਿਲੋ। ਜੇ ਆਨਲਾਈਨ ਕੋਈ ਲਊ ਫਿਰ 4 ਦੀ ਗਾਰੰਟੀ, ਇੱਥੇ ਫਿਰ 5।
ਲਓ ਜੀ 5 ਕਿਲੋ। ਲਓ ਜੀ 5 ਕਿਲੋ ਦੀ ਗਾਰੰਟੀ ਤਸੱਲੀ ਆ, ਠੀਕ ਆ ਜੀ। ਸੋ ਕੋਈ ਭਰਾ ਆ ਸੌਦਾ ਕਰਦਾ ਤੇ 5 ਕਿਲੋ ਆ, ਕੋਈ ਆਨਲਾਈਨ ਸੌਦਾ ਕਰਦਾ ਤੇ 4 ਕਿਲੋ ਦੀ ਤਸੱਲੀ ਗਾਰੰਟੀ ਤੇ ਜਾਊਗੀ।
ਪਹਿਲਾਂ ਵੀ।
ਆ ਸੋ ਬਾਕੀ ਅੱਗੇ ਦੋਸਤੋ ਚਲੋ ਪਸ਼ੂ ਬਣਿਆ ਤੇ ਨਿਕਲਣਾ ਵੀ ਜ਼ਰੂਰੀ ਆ। 15 ਕੁ ਦਿਨਾਂ ਦੀ ਬਣੀ ਸੌਰੀ ਵੀ ਹੈਗੀ, ਠੀਕ ਹੈ ਜੀ, ਬਣੀ ਸੌਰੀ ਆ ਤੇ ਵੇਰਵਾ ਜਿਹੜਾ ਪਾ ਦਿੱਤਾ ਵੀ 15 ਕੁ ਦਿਨਾਂ ਦੀ ਬਣੀ ਸੌਰੀ ਆ।
ਹਾਂ,
ਸੋ ਨਿਕਲ ਆਉਂਦੀ ਆ ਕੱਲ੍ਹ ਨੂੰ ਕਿਸੇ ਭਰਾ ਦੀ ਚਲੋ ਕਿਸਮਤ ਆ। ਸੋ ਪਹਿਲੇ ਸੂਬੇ ਦੇ ਵਿੱਚ ਇਹ ਵੱਛੀ ਹੁਣ ਚੱਲਣ ਡਈ ਆ।
ਦੁੱਧ ਵਾਜੂਗੀ, ਨਵੇਂ ਨਵੇਂ ਥਾਂ ਆ ਗਿਆ ਤੈਨੂੰ ਪਤਾ ਕਰ ਜਾਂਦੀਆਂ ਜੋ ਹੁੰਦੀਆਂ ਫੇਰ।
ਇਹ ਨਵੀਂ ਥਾਂ ਤੇ ਆ ਕੇ ਚਲੋ ਪਸ਼ੂ ਇੱਕ ਵਾਰੀ ਤਾਂ ਜੀਜੂ ਨਹੀਂ ਲਾਉਂਦਾ 2-4 ਦਿਨ।
ਆਹੋ, ਡਿੱਗੀ ਜਾਂਦੀ, ਪਰਸੋਂ ਦੀ ਆਈ
ਲਓ ਜੀ, ਠੀਕ ਆ। ਸੋ ਜੈਨੂਅਨ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਸੋ 5-4 ਕਿਲੋ ਦੀ ਤਸੱਲੀ ਤੇ ਜਿਹੜਾ ਕੋਈ ਵੀਰ ਸੌਦਾ ਕਰ ਲੇ, ਜਿਹੜੇ ਵੀਰ ਨੇ ਚਲੋ ਵੱਛੀ ਅਫਸਰਾਂ ਦੇ ਭਾਅ ਤੁਹਾਨੂੰ ਮਿਲ ਜਾਣੀ ਆ।
ਹੈਗੀ। ਠੰਡੀ ਸੀਲ ਆ, ਭਾਵੇਂ ਇਦਾਂ ਬਹਿ ਜਿੱਦਾਂ ਮਰਜ਼ੀ ਚੋਲਾ ਦੇ।
ਰੇਟ ਬਿਲਕੁਲ ਜੈਨੂਅਨ ਜਾਇਜ਼ ਆ। ਵਿਖਾ ਦਿਓ ਵੀਰ, ਆ ਦਿਖਾ ਦਿਓ, ਆ ਦੇਖੋ।
ਹਾਂ, ਜਿੱਦਾਂ ਮਰਜ਼ੀ ਹੋਇਆ, ਪਰਵਾਹ ਕੋਈ ਨਹੀਂ।
ਲਓ ਜੀ, ਚਾਰੇ ਥਾਣਾ, ਠੀਕ ਆ ਜੀ।
ਹਾਂ, ਚੋਂ ਚੂਣਾ ਠੰਡੀ ਓਕੇ ਆ।
ਜਿੰਨਾ ਸਪੇਸ ਗੈਪ ਆ ਵਿੱਚ ਤੁਸੀਂ ਆ ਸਾਹਮਣੇ ਦੇਖ ਸਕਦੇ ਜੀ। ਚਲੋ ਕੋਈ ਸਾਂਭਣੀ ਕਿਸੇ ਨੇ ਗਾਂਹ ਜਾ ਕੇ, ਗਾਂਹ ਤਿਆਰ ਦੂਜੇ ਸੂਬੇ ਹੋਰ ਵੈੜ ਬਣ ਜਾਊਗੀ, ਉਹਦੇ ਲਈ ਮਾੜੀ ਨਹੀਂ।
ਹਾਂ ਹਾਂਜੀ,
ਕਿੰਨੇ ਕੁ ਦੀ ਇਹ ਵੀਰ ਦੇ ਦਾਂਗੇ ਅੱਜ?
ਇਹ 13,000 ਦੀ।
13,000 ਦੀ।
ਯਾਰ ਛੱਡ ਦੇ, ਹੋਰ 12 ਦੀ ਦੇ ਦਈਏ।
ਮਾਣਾ ਕਸਰਾ ਕੁਸਰਾ ਕੱਢ ਦਈਏ ਅੱਜ ਸਾਰੀਆਂ ਹੀ, ਹੋਰ ਮਾਰ ਦੇ 11 ਦੀ, 11 ਦੀ ਆਹੋ।
ਹੋਰ ਕੱਢ ਦਈਏ, ਹੋਰ ਯਾਰ ਕਰ ਦੇ ਫਿਰ 11 ਦੇ ਦਾਂਗੇ। ਆ 11 ਦੇ ਦਾਂਗੇ।
ਲਓ ਜੀ 11,000 ਦੀ ਜਾਂਦੀ ਰਹੂਗੀ।
ਆ 11,000 ਦੇ। ਉਹ ਔਂਤਰਾਂ ਹੀ ਆਉਂਦੀਆਂ ਇਹਨਾਂ ਦੀਆਂ, ਔਂਤਰਾਂ ਹੀ ਆਉਂਦੀਆਂ।
11,000 ਦੀ 5 ਕਿਲੋ, 4-5 ਕਿਲੋ ਦੁੱਧ ਹੈ। ਬਸ ਬਸ ਤੇ ਕਰਮਾਂ ਵਾਲੀ ਆ ਵੀ ਚਾਹ ਪਾਣੀ ਦਾ ਡੰਗ ਸਾਰ ਦੂਗੀ ਜਿਹੜੇ ਵੀਰ ਨੇ।
ਆਹੋ, ਬਾਕੀ ਹਰਿਆ ਹੋਇਆ ਪੈ ਗਿਆ ਤੇ ਵੱਧ ਜਾਣੇ ਦੁੱਧ ਦੇ ਕੋਈ ਜ਼ਿਆਦਾ ਹੀ ਦੁੱਧ ਘਟ ਗਈਆਂ ਵਾ।
ਤੇ ਗੱਲ ਤੁਸੀਂ ਦੱਸਣੀ ਡਾ ਵੀ ਇੱਥੇ ਆਣ ਕੇ ਕੋਈ ਜੀਜੂ ਨਹੀਂ ਧਰਿਆ ਹੈਗਾ।
ਹਾਂ ਜੀ, ਜੀ ਨਹੀਂ ਲਾਇਆ ਨੇ।
ਅੱਗੇ ਵੀਰ ਕੁਲਦੀਪ ਆਹ ਜਰਸੀ ਖੜੀ ਆਪਣੇ ਕੋਲ, ਤੇ ਕੀ ਵੇਰਵਾ ਇਸ ਬੈਠ ਦਾ?
ਹਾਂ, ਇਹ ਸੂਈ ਮਹੀਨੇ ਦੀ।
ਮਹੀਨੇ ਕੁ ਦੀ ਸੂਈ ਆ, ਬੱਚਾ ਮਗਰ।
ਹਾਂ, ਵੱਛਾ ਮਗਰ ਦੇ। ਹਾਂ, ਦੁੱਧ ਦੇ ਕੋਲ 9 ਕਿਲੋ, ਜੇ ਆਨਲਾਈਨ ਮੰਗਾਊਗਾ ਤੇ 8 ਦੀ ਗਾਰੰਟੀ ਦਾਂਗੇ ਦੀ।
ਕਿੰਨੇ ਕੁ ਦੁੱਧ ਤੇ ਇਸ ਵਕਤ? 9 ਕਿਲੋ ਦੋਸਤੋ ਦੁੱਧ, 8 ਦੀ ਗਰੰਟੀ ਤਸੱਲੀ ਰਹੂਗੀ, 9 ਕਿਲੋ ਦੁੱਧ।
ਬਾਕੀ ਹੈਗੇ ਠੰਡੀ ਸੀਲ ਆ।
ਇਧਰੋਂ ਵਿਖਾ ਦਈਏ ਵੇਨ ਵੂਨ ਮੇਰੇ ਵੀਰ ਮਾਰੋ ਨਿਗਾਹ, ਚੱਡੇ ਲੇਵੇ ਤੇ ਨਾੜਾਂ ਨੂੜਾਂ ਕਾਫੀ ਆ।
ਹਾਂ
ਆਹ ਵੇਖੋ ਜੀ, ਮੁੱਠੀ ਥਾਣ ਲੇਵੇ ਉੱਪਰ ਨਾੜ ਨੂੜ ਕਾਫੀ ਆ ਤੇ 8 ਕਿਲੋ ਦੀ ਗਰੰਟੀ ਤਸੱਲੀ ਤੇ ਜਾਊਗੀ।
ਹਾਂ ਹਾਂ, ਉਹਦਾ 9।
ਮਹੀਨੇ ਕੁ ਦੀ ਸੂਈ ਆ, ਮਗਰ ਇਹਦੇ ਬੱਚਾ, ਮਗਰ ਮੇਲ ਕਾਫ ਆ, ਠੀਕ ਆ ਜੀ। ਅੱਜ ਬੱਚੇ ਸਾਰੇ ਮਗਰ ਬੱਚੇ ਆ ਗਏ ਫਿਰ।
ਹਾਂ, ਆ ਬੱਚੇ ਸਾਰੀਆਂ ਇਹ ਵਾਲਾ ਗਈਆਂ ਬੱਚੀ ਦੇ ਗਈ ਯਾਰ।
ਚਲੋ ਬਾਕੀ ਢਾਂਚਾ ਢੂੰਚਾ ਪੂਰੀ ਭਾਰੀ ਆ, ਵਜਣ ਵਾਲੀ ਆ ਨਾ।
ਹਾਂ, ਤਾਂ ਜਣੇ ਚੰਗਾ ਵਾ।
ਹਾਂ ਸੋ ਉੱਦਾਂ ਜਿਹੜੀ ਦੋਸਤੋ ਪੂਰੇ ਵਜਨ ਲੋਡ ਦੇ ਵਿੱਚ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ 8-9 ਕਿਲੋ ਦੁੱਧ ਦੇ ਥੱਲੇ ਹੁਣ ਹੈਗਾ ਮੌਕੇ ਤੇ।
8 ਦੀ ਗਾਰੰਟੀ ਦਿਆਂਗੇ, ਇਦਾਂ ਖੜੂ ਇਹਦੇ।
ਬਾਕੀ ਥਣਾਂ ਦੋਨਾਂ ਦੀ ਚਵਾਈ ਦੀ ਪਾਸ ਆ ਬਿਲਕੁਲ।
ਪਾਸ ਪਾਸ ਓਕੇ।
ਠੀਕ।
ਪੋਲੀ ਜੋਣਾ। ਭਾਵੇਂ ਤੈਨੂੰ ਮੈਂ ਵੰਗਾ ਵੀ ਨਹੀਂ ਪਾਉਣਾ, ਨਿਆਣਾ ਬਾਈ ਚੋਲੇ।
ਹਾਂ।
ਹਾਂ।
ਲਓ ਵੀ ਜਰਸੀ ਦੇ ਵਿੱਚ ਆ, ਬਾਕੀ ਜਰਸੀ ਵਿੱਚ ਲਿਟਲ ਜਿਹੜਾ ਕ੍ਰਾਸ ਹੈਗਾ, ਠੀਕ ਆ ਜੀ। ਵੈੜ ਬਿਲਕੁਲ ਡਾਰਕ ਰੈੱਡ ਕਲਰ ਦੇ ਵਿੱਚ ਇਹ ਆ ਗਈ ਆ। ਮੁੱਠੀ ਵਾਲਾ ਥਣ ਆ, ਕੋਈ ਕਿਸੇ ਰਕਮ ਦੀ ਚਲੋ ਭੂਰ ਛੱਟਾ ਨਹੀਂਗਾ, ਉਹ ਤੁਸੀਂ ਤਸੱਲੀ ਕਰ ਹੀ ਲੈਣੀ ਆ। ਆਹੋ ਬੱਚਾ।
ਆ ਲਾ।
ਲਓ ਜੀ, ਆਹ ਲਾਲ ਬੱਚਾ ਆ ਇਸੇ ਵੈੜ ਦਾ ਜੀ। ਠੀਕ ਆ ਕੁਲਦੀਪ, ਕੀ ਮੁੱਲ ਵੀਰੇ, ਕੀ ਡਿਮਾਂਡ ਹੋਊਗੀ ਇਹਦੀ?
ਮੁੱਲ ਦਾ 32,000 ਰੁਪਇਆ।
32?
ਹਾਂ, ਤੇ ਹਾਂ ਨਾ 30 ਦੇ ਦਾਂਗੇ।
ਐਂਡ he ਬਸ 30,000?
ਹਾਂ, 30,000 ਦੀ।
ਲਓ ਵੀ ਇਹ 30,000 ਦੀ ਹਾਂ ਨਾ ਜਿਹੜੀ ਮਿਲ ਜੂਗੀ, ਠੀਕ ਆ ਜੀ।
ਬਾਕੀ ਹੈਗੀ ਚੰਗੀ ਆ।
8-9 ਕਿਲੋ ਇਹਦੇ ਥੱਲੇ ਕਰਮਾਂ ਵਾਲੀ ਥੱਲੇ ਦੁੱਧ ਆ। ਬੈਕ ਸਾਈਡ ਤੋਂ ਤੁਹਾਨੂੰ ਫਿਰ ਦਿਖਾ ਦਈਏ ਆਪਾਂ। ਬਾਕੀ ਲੇਵਾ ਲੂਆ ਝੋਲਾ ਝਾਲਾ ਚੰਗਾ ਥੱਲੇ, ਠੀਕ ਆ ਜੀ। ਆਹ ਕਰੋ ਚੈੱਕ।
ਬਾਕੀ ਤੈਨੂੰ ਮੈਂ ਗਾੜੀ ਚਾਲਾ ਚਲਾ, ਠੰਡ ਆ ਗਈ, ਫਿਰ ਇਹਨਾਂ ਵੱਧ ਜਾਣਾ ਵਾਲਾ।
ਚਲੋ ਨਾਰਮਲੀ ਜਿਹਨੇ ਘਰੇ ਦੁੱਧ ਪੀਣਾ, ਚਲੋ 30-32 ਹਜ਼ਾਰ ਰੁਪਈਆ ਵੀ ਕੀ ਹੁੰਦਾ ਹਨਾ ਵੀਰ,
ਹਾਂ ਹਾਂ ਹਾਂ, ਬਸ ਬਸ ਬਸ, ਭਾਵੇਂ ਜਨਾਨੀ ਬਹਿ ਕੇ ਚੋਲੇ, ਜਿਹੜਾ ਮਰਜ਼ੀ ਚੋਲੇ, ਠੰਡੀ ਸੀਲ।
ਵੀ ਜਿੱਦਾਂ ਮਰਜ਼ੀ ਕੋਈ ਚੋਲੇ ਕੇ।
ਹਾਂ
ਬਾਕੀ ਵਜਨ ਵੱਟਾ ਪੂਰਾ ਕਰਮਾਂ ਵਾਲੀ ਨੂੰ, ਠੀਕ ਆ।
ਹਾਂ ਹਾਂ।
ਸੋ ਇਹ ਅੱਜ ਦੋਸਤੋ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਪੰਜ, ਸੋ ਚਾਰ ਵਹਿੜਾਂ ਤੇ ਇੱਕ ਇਧਰ ਮੱਝ ਦਿਖਾਈ ਆ। ਜੈਨੂਅਨ ਜਾਇਜ਼ ਰੇਟ ਆ। ਸੋ ਚਲੋ ਜਿੰਨੇ ਕੁ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਹੁੰਦੇ ਆ, ਉਹੋ ਜਿਹਾ ਮਾਲ ਜਿਹੜਾ ਤੁਹਾਨੂੰ ਮਿਲ ਜਾਂਦਾ, ਠੀਕ ਆ। ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਚੋ ਚਵਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਇੱਕ ਵੀਰ ਕੁਲਦੀਪ, ਆਪਣੇ ਸੰਪਰਕ ਨੰਬਰ ਜਿਹੜੇ ਕਰ ਦਿਓ ਸਾਂਝੇ।
ਨੰਬਰ ਆਪਣਾ 9465533237, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਕਰੋ ਸੰਪਰਕ, ਠੀਕ ਆ ਜੀ। ਜੈਨੂਅਨ ਰੇਟਾਂ ਦੇ ਉੱਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਬਾਕੀ ਹੋਰ ਵੀ ਕਿਸੇ ਭੈਣ ਭਰਾ ਦੇ ਆਏ ਗਏ ਤਾਂ ਠੀਕ ਆ ਜੀ, ਮਾਣ ਤਾਨ ਹੋ ਜਾਊ ਕੋਈ 100 200 300 ਰੁਪਈਏ ਦੀ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਕਿ ਸੌਦਾ ਕਰੋ, ਡੀਲ ਕਰੋ, ਬਾਕੀ ਮੇਰਾ ਭਰਾ ਇੱਥੇ ਵਿਜ਼ਿਟ ਕਰੋ, ਠੀਕ ਆ ਜੀ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।